ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਚੌਵੀ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਤੁਹਾਨੂੰ ਜਰਸੀ ਬੈੜਾਂ ਦੇ ਛੇ ਨਗ ਦਿਖਾਉਣ ਲੱਗਿਆਗਾ। ਜਿਹੜੇ ਪਹਿਲੇ ਦੋ ਨੰਬਰ ਨੇਗੇ, ਇਹ ਗੱਭਣ ਚੈੱਕ ਪਾਸ ਹੈਗੇ। ਇੱਕ ਤਾਂ ਗੱਭਣ ਨਾਰਮਲ ਕਹਿੰਦੇ ਨੇ, ਇੱਕ ਇਹ ਜਿਵੇਂ ਢਾਈ ਢਾਈ ਤਿੰਨ ਤਿੰਨ ਚਾਰ ਚਾਰ ਮਹੀਨੇ ਲਗਭਗ ਗੱਭਣ ਹੋਣਗੀਆਂ। ਕਿੰਨੇ ਟਾਈਮ ਦੇ ਗੱਭਣ, ਉਹ ਬਾਈ ਨਾਲ ਆਪਾਂ ਗੱਲਬਾਤ ਕਰਾ ਦਾਂਗੇ ਤੇ ਖਰੀਦਣ ਵਾਲਾ ਭਰਾ ਕਿਸੇ ਵੀ ਢੰਗ ਤੋਂ ਕੋਲ ਆ ਕੇ ਤਸੱਲੀ ਕਰ ਸਕਦਾ ਹੈਗਾ। ਤੇ ਚਾਰ ਇੱਧਰ ਛੋਟੇ ਬੱਚੇ ਹੈਗੇ, ਕੁਛ ਕੁਛ ਮਹੀਨਾ ਦੀ ਹੋਣਾ, ਕੋਈ ਪੰਜ ਦਾ, ਕੋਈ ਦਸ ਦਾ, ਕੋਈ ਸੱਤ ਦਾ ਲਗਭਗ ਹੋਣਾ। ਤੇ ਇਹਨਾਂ ਦੇ ਰੇਟ ਵੀ ਬਿਲਕੁਲ ਵਾਜਬ ਹੋਣਗੇ ਗੱਭਣ ਬੱਚਿਆਂ ਦੇ ਵੀ। ਤੇ ਜਿਹੜਾ ਛੋਟੇ ਬੱਚੇ ਆ ਨਾ, ਜਿਵੇਂ ਇਹ ਬਰੀਡ ਦੇਖ ਸਕਦੇ ਹੋ, ਵਜਨ ਬੇਸ਼ੱਕ ਥੋੜ੍ਹਾ ਗਾ ਪਰ ਬੱਚਿਆਂ ਦੀ ਜਿਹੜੀ ਬਰੀਡ ਆ ਉਹ ਬਾਕੀ ਬਾਕਮਾਲ ਆ ਨਾ, ਦੇਖ ਸਕਦੇ ਹੋ ਆਹ ਕੁਆਲਿਟੀ। ਛੋਟੇ ਮੁੱਲ 'ਚ ਤੁਹਾਨੂੰ ਬੱਚੇ ਮਿਲ ਜਾਣਗੇ ਤੇ ਰੇਟ ਵਿੱਚ ਹੀ ਕਰਾ ਦਾਂਗੇ। ਤੇ ਨਾਲ ਦੀ ਨਾਲ ਆਪਣੇ ਚੈਨਲ ਭਾਗ ਸਿੰਘ ਫਾਰਮ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ, ਤੇ ਤਾਂ ਕਿ ਜਿਹੜੀ ਕੋਈ ਵੀਡੀਓ ਪਾਈ ਆਪਾਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਨਾਲ ਦੀ ਨਾਲ ਪਹੁੰਚਦੀ ਰਹੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਆਪਣਾ ਨਾਮ ਤੇ ਐਡਰੈਸ ਬੋਲ ਦਈਏ ਆਪਣਾ।
ਨਾਮ ਬਾਈ ਗੁਰਪ੍ਰੀਤ ਦਾ, ਪਿੰਡ ਜੈਤੋ, ਜ਼ਿਲ੍ਹਾ ਫਰੀਦਕੋਟ ਆ। ਬਾਜਾਖਾਨਾ ਰੋਡ ਤੇ ਆਪਣਾ ਘਰ ਰਹਿ ਜਾਂਦਾ।
ਜੈਤੋ ਤੋਂ ਜਦੋਂ ਬਾਜਾਖਾਨਾ ਜਾਵਾਂਗੇ, ਰਸਤੇ 'ਚ ਆਪਣਾ ਘਰ ਆ ਗਿਆ ਨਾ।
ਹਾਂ, ਰਸਤੇ 'ਚ ਆਪਣਾ ਘਰ ਆ।
ਠੀਕ ਹੈ, ਤੇ ਸੰਪਰਕ ਨੰਬਰ ਆਪਣਾ?
ਛਿਆਨਵੇਂ ਪੰਜ ਸੌ ਤੀਹ ਤੀਹ ਤਿੰਨ ਸੌ ਬਾਰਾਂ ਬਾਈ।
ਟੋਟਲ ਛੇ ਨਗ ਹੈ।
ਹਾਂਜੀ ਬਾਈ, ਛੇ ਨਾਗਾ, ਦੋ ਗੱਭਣਾ, ਚਾਰ ਛੋਟੇ ਹੀਫਰ।
ਉਹ ਤਾਂ ਠੀਕ ਆ, ਪਹਿਲਾਂ ਆਪਾਂ ਇੱਥੇ ਲੱਗ ਜਾਈਏ।
ਹਾਂਜੀ, ਇਧਰੋਂ ਸ਼ੁਰੂ ਕਰ ਲਓ ਗੱਭਣ ਤੋਂ।
ਜਿਵੇਂ ਆਹ ਪਹਿਲੇ ਨੰਬਰ ਤੇ ਚਿੱਟੇ ਰੰਗ ਜਰਸੀ ਹੈਗੀ ਨਾ ਵੀਰੇ, ਤੇ ਜੇ ਆਪਾਂ ਗੱਲ ਕਰੀਏ ਕਿੰਨੇ ਟਾਈਮ ਦੀ ਗੱਭਣ ਇਹ?
ਹਾਂਜੀ ਬਾਈ, ਇਹ ਲੱਖੇ ਬਾਈ ਸਾਢੇ ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਅਗਲਾ ਆਪਦਾ ਡਾਕਟਰ ਨਾਲ ਲੈ ਕੇ ਆਵੇ, ਚੈੱਕ ਕਰਾ ਕੇ ਦੇਵਾਂਗੇ, ਫੁੱਲ ਗਾਰੰਟੀ ਆ।
ਤੇ ਥਣ ਚਾਰ ਹੀ ਆ।
ਹਾਂ, ਥਣ ਚਾਰ, ਕੋਈ ਪੂਛਾਂਗੇ ਨਹੀਂ।
ਲੈ ਮਾੜਾ ਹੋਈ ਮੂਰੇ ਦਿਖਾ ਦਈਏ ਆਪਾਂ।
ਝੋਲੀ ਵੇਖ ਲੈ ਤੇ ਲਾਉਂਦੀ ਆਉਂਦੀ ਆ, ਮੂੰਹ ਹੀ ਪਤਾ ਲੱਗਦਾ।
ਬਸ ਇੱਕ ਮਿੰਟ, ਇੱਕ ਮਿੰਟ, ਛੱਡ ਦੇ ਪੁੱਛ, ਛੱਡ ਦੇ ਪੁੱਛ, ਮੈਂ ਆਪੇ ਕਰਾ ਲਾਂ। ਐਂ ਕਰ, ਗੇੜਾ ਖੜਾ ਦੇ ਪਹਿਲਾਂ ਤਾਂ, ਥੋੜਾ ਡਰ ਜਾਂਦਾ ਇੱਕਦਮ ਆਪਾਂ।
ਡਰ ਇੱਕ ਮਿੰਟ ਡਰਦੀ ਆ, ਬਾਹਰ ਕੱਢ ਕੇ ਦਿਖਾ ਦਿੰਦਾ।
ਪਹਿਲਾਂ ਗੇੜਾ ਖੜਾ ਦੇ, ਕੋਈ ਗੱਲ ਨਹੀਂ।
ਇਹ ਤਾਂ ਦੱਖ ਦਿੰਦੀ ਆ ਬਸ, ਹੁਣ ਗੱਭਣਾ ਝੋਲੀ ਗੱਦਾ ਪੜਦੀ ਆਉਂਦੀ ਆ।
ਹੂੰ ਇੱਥੇ ਫੇਸ ਕੁਆਲਿਟੀ ਜਗ੍ਹਾ ਤੋਂ ਕੰਨ ਕੁੰਨ ਬਹੁਤ ਛੋਟਾ ਨਾ।
ਹਾਂ, ਪਿਓਰਟੀ ਬਹੁਤ ਆ ਬਾਈ, ਪਿਓਰ ਜਰਸੀ ਫੈੜ।
ਹਾਂ, ਪਿਓਰਟੀ ਬਹੁਤ ਆ ਬੱਚੀ ਦੀ।
ਹਾਂ
ਥੱਲੇ ਕਰ ਲਈ। ਤੇ ਬਾਕੀ ਹਾਈਟ ਵੀ ਮੰਨ ਕੇ ਜਿੰਨੀ ਜਰਸੀ ਬੜਾ ਹੁੰਦੀ ਆ ਉਹ ਨਹੀਂ ਆ ਗਈ ਨਾ।
ਹਾਂ, ਪਲੀ ਪੁਲੀ ਚੰਗੀ ਆ ਬਹੁਤ।
ਤੇ ਵਜਨ ਵਾਲੇ ਪੱਖ ਤੋਂ ਵੀ ਠੀਕ ਹੈਗੀ ਨਾ ਗੁਰਪ੍ਰੀਤ?
ਹਾਂ ਹਾਂ ਬਾਈ, ਆ ਥਾਣਾ ਇੱਥੇ ਚੈੱਕ ਕਰਾ ਦੇ ਲੱਖੇ।
ਹੂੰ ਸੋਹਣੀ ਆ ਬੱਚੀ ਆ ਬਰੀਡ ਵਾਲੇ ਪੱਖ ਤੋਂ। ਤੇ ਸੀਮਨ ਸੁਮਨ ਨਹੀਂ ਪਤਾ ਕਿਹੜਾ ਲੱਗੇ ਗੱਭਣ ਵਾਸਤੇ ਦਾ?
ਨਹੀਂ ਗਾਂ ਸੀਮਨ ਦਾ ਨਹੀਂ ਪਤਾ, ਜਿਹੜੀ ਗੱਲ ਪਤਾ ਹੋਊਗੀ ਉਹੀ ਬੋਲਾਂਗੇ ਬਾਈ।
ਇੱਧਰ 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 ਤਾਂ ਇੱਥੋਂ ਤੁਹਾਨੂੰ ਕੰਨ ਕੁੰਨ ਦਿਖਾ ਦਈਏ ਮਿੱਤਰੋ। ਇੱਥੋਂ ਟੋਆ ਟਾ ਹਾਂ, ਅੱਖਾਂ ਪਿਓਰ ਜਰਸੀ ਆ ਗਈ ਨਾ, ਕੋਈ ਐਂ ਮੈਂ ਲੱਗਦਾ ਨਹੀਂ ਵੀ ਭੋਰਾ ਵੀ ਕ੍ਰਾਸ ਪਾਉਣ ਵਾਲਾ ਹੈਗਾ।
ਹਾਂ, ਪੂਰੀ ਪਿਓਰ ਬਾਈ।
ਠੀਕ ਹੈ, ਠੀਕ ਹੈ। ਤੇ ਇੱਥੇ ਰੋਕੀ ਰੋਕੀ ਰੋਕ ਲਾ, ਰੋਕ ਮਾਰ ਕੇ ਦਿਖਾ ਦਈਏ ਆਪਾਂ। ਤੇ ਬਸ ਪੁੱਤ ਓਏ। ਤੇ ਰੇਟ ਵਾਲੇ ਪੱਖ ਤੋਂ ਆਪਾਂ ਗੱਲ ਕਰੀਏ ਆਪਣਾ ਗੁਰਪ੍ਰੀਤ, ਕਿੰਨਾ ਰੇਟ ਆ ਦਈਏ ਬੱਚੇ ਦਾ ਆਪਾਂ?
ਰੇਟ ਬਾਈ ਇਹਦਾ ਬਿਆਲੀ ਹਜ਼ਾਰ ਰਹੂਗਾ, ਮਾਨ ਤਾਨ ਕਰ ਦਿਆਂਗੇ,
ਬਿਆਲੀ ਪੂਰਾ ਨਹੀਂ ਲੈਣਾ, ਮਾਨ ਤਾਂ ਹੋ ਜੀ, ਵਧੀਆ ਹੋ ਜਾਊਗਾ ਬਿਲਕੁਲ।
ਮਾਨ ਤਾਨ ਹੋ ਜਾਊਗਾ ਬਾਈ। ਹਾਂ ਮਾਨ, ਹਾਂ ਹਾਂ ਮਾਨ ਤਾਨ ਵਧੀਆ ਕਰ ਦਿਆਂਗੇ।
ਬਾਜਵਾ ਰੇਟ ਆ ਮਿੱਤਰੋ। ਸਾਢੇ ਚਾਰ ਮਹੀਨੇ ਕੱਢਣਾ ਬਾਈ, ਸਾਢੇ ਚਾਰ ਚੋਂ ਅੱਧੀ ਰਹਿ ਗਿਆ ਫਿਰ ਤਾਂ, ਸਾਢੇ ਚਾਰ ਰਹਿ ਗਏ, ਸਾਢੇ ਚਾਰ ਰਹਿ ਗਏ।
ਸਾਢੇ ਚਾਰ ਮਹੀਨੇ ਚੈੱਕ ਬਸ ਬਾਈ। ਹਾਂ ਹਾਂ ਬਾਈ, ਸਾਢੇ ਚਾਰ ਰਹਿ ਗਏ।
ਤੇ ਸਿਆਲਾਂ ਸਿਆਲਾਂ ਚ ਹਾਂ ਸਿਆਲਾਂ ਸਿਆਲਾਂ ਚ ਸੂਪ ਇਹਨਾਂ ਨੇ।
ਗਾਂ ਵਧੀਆ ਸਰਦੀ ਚ ਸੂਗੀ।
ਤੇ ਮੁੱਲ ਅੱਜ ਦੀ ਕਿਹੜੀ ਬਿਆਲੀ ਹਜ਼ਾਰ ਰੁਪਏ ਬਾਈ ਨੂੰ ਕੋਈ ਬਾਹਲਾ ਨਹੀਂ ਕਰਿਆਗਾ।
ਹਾਂ
ਤੇ ਬਾਕੀ ਹਾਂ ਔਸਰ ਬੱਚਿਆਂ ਦੇ ਜਿਹਨਾਂ ਮੰਨ ਲਾ ਵੀ ਚਾਲੀ ਬਿਆਲੀ ਹਜ਼ਾਰ ਦਾ ਰੇਟ ਬਹੁਤ ਭਰਾ ਕਰ ਦਿੰਦੇ ਨੇਗੇ।
ਹਾਂ, ਲੋਕ ਬਾਈ ਅਸਰ ਵੱਛੀਆਂ ਦੇ ਮੰਗੀ ਜਾਂਦੇ ਨੇ ਨੇ। ਹਾਂ, ਇਹ ਗੱ
ਤੇ ਬਿਆਲੀ ਤੁਹਾਡਾ ਕੋਈ ਫਿਕਸ ਨਹੀਂਗਾ, ਇਹ 'ਚ ਤੁਹਾਡਾ ਮਾਨ ਤਾਂ ਨਾ ਹੋ ਜਾਊਗਾ ਨਾ। ਬਸ ਉਹਨੂੰ ਬੋਝ ਟਕਾਈ ਨੇ ਆਪਾਂ ਨਾ ਥਾਣ ਦਿਖਾ ਦਿੰਦੇ ਆ ਬੱਚੀ ਤੇ ਆਪਾਂ ਨਾ ਪੁੱਤ ਓਏ।
ਇੱਥੇ ਥਣ ਦੇਖ ਸਕਦੇ ਹੋ ਨਾ।
ਸੀਲ ਸੂਲ ਸਾਊ ਬਹੁਤ ਆ ਬਈ, ਡਰਦੀ ਆ ਥੋੜਾ ਜਿਹਾ, ਉਹ ਗਾਂ ਮਾਰਦੀ।
ਹਾਂ, ਥੋੜਾ ਉਹੀ ਬਹੁਤ ਜਿਵੇਂ ਘਟਾ ਮਾਰੀ ਜਾਂਦੀ ਹੈ ਨਾਲ।
ਹਾਂ
ਬਸ ਕੋਈ ਨਹੀਂ, ਛੱਡ ਛੱਡ ਦੇ। ਥਣ ਚਾਰ ਹੀ ਆ, ਕੋਈ ਸ਼ੱਕ ਵਾਲੀ ਗੱਲ ਨਹੀਂ ਕੀ।
ਹਾਂ ਬਈ, ਗਰੰਟੀ ਰਹੂਗੀ ਆਪਣੀ, ਬੇਫਿਕਰ ਹੋ ਕੇ ਆ ਜੇ ਬੰਦਾ।
ਥੋੜਾ ਕਈ ਵਾਰ ਬੱਚੀ ਨੂੰ ਉਹੀ ਔਲ ਮਾਨੇ ਦਾ ਹੱਥ ਲਵਾਉਣ ਤੋਂ। ਹਾਂ, ਤੇ ਆਹ ਬੱਚੀ
ਇਹ ਵੱਛੀ ਬਈ ਪੌਣੇ ਕੁ ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ ਆ, ਆਪਣੀ ਕਰਾਈ ਵੀ ਆ, ਡਾਕਟਰ ਬੰਦਾ ਨਾਲ ਲਿਆਵੇ, ਜੋ ਵੀ ਬੰਦਾ ਖਰੀਦੂਗਾ ਚੈੱਕ ਕਰਾ ਕੇ ਦੇਵਾਂਗੇ।
ਇਹ ਪਾਉਣ ਠੀਕ ਆ, ਬਾਹਰ ਲਿਆ ਫਿਰ ਕਢਾਈ ਗੇੜਾ ਪੈਦਾ ਵੀ। ਬੱਚੀ ਬਰੀਡ ਹੈ ਬਹੁਤ ਸੋਹਣੀ ਹੈ ਨਾ।
ਬਰੀਡ ਬਈ ਉਹਦੇ ਨਾਲ ਇੱਕੀ ਆ, ਘੱਟ ਨਹੀਂ, ਉੱਨੀ ਨਹੀਂ।
ਹਾਂ, ਪਹਿਲੀ ਬੱਚੀ ਨਾਲ ਹੋਰ ਵੱਧ ਆ ਗਈ।
ਹਾਂ
ਕਮਾਲ ਉੱਪਰ ਦੀ ਕੋਈ ਜਿੱਦੀ ਜਾਂਦੀ ਆ। ਇੱਥੋਂ ਨਿਗਾਹ ਮਾਰੋ, ਬੱਚੀ ਦਾ ਰੰਗ ਰੰਗ ਨਾ ਪੂਰਾ ਐ ਓਕੇ ਹੋਇਆ ਪਿਆ ਹੈਗਾ।
ਬਿਲਕੁਲ ਛੋਟਾ ਜਿਹਾ ਕੰਨ, ਡੂੰਘਾ ਮੱਥਾ ਆ ਗਿਆ।
ਧੁੱਪ ਹੀ ਕਰ ਸਮਾਰ ਕੇ ਨਾ ਚਾਨਣ 'ਚ ਘੱਟ ਦਿੰਦੀ ਹੈ। ਤੇ ਇੱਥੋਂ ਨਿਗਾਹ ਮਾਰੋ ਬੱਚੀ ਦੀ ਬਰੀਡ 'ਚ ਤੇ ਕੰਨ ਕੁੰਨ ਬੱਚੀ ਦੇ, ਇਹਦੀ ਫੁੱਲ ਪਿਓਰਟੀ ਆ ਗਈ ਨਾ ਬੱਚੀ ਦੀ, ਇਹ ਨਹੀਂ ਹੈ ਵੀ ਕੋਈ ਕ੍ਰਾਸ ਵਾਲਾ ਕੰਮ।
ਹਾਂ ਬਈ ਫੁੱਲ ਬਿਊਟੀ, ਪਲੀ ਵੀ ਚੰਗੀ ਆ।
ਹੂੰ, ਇਹ ਇਹ ਢਾਈ ਮਹੀਨੇ ਦੀ ਪੌਣੇ ਤਿੰਨ ਦੀ ਆ।
ਇਹ ਪੌਣੇ ਤਿੰਨ ਮਹੀਨਿਆਂ ਦੀ ਆ ਬਈ।
ਠੀਕ ਆ ਠੀਕ ਆ। ਕੰਨ ਕੁੰਨ ਇਹ ਛੋਟਾ ਹੀ ਹੈਗਾ ਨਾ ਪੂਰਾ।
ਆਇਆ ਹਾਂ, ਫੇਸ ਕੁਆਲਿਟੀ ਵੇਖੋ।
ਹੂੰ, ਕੰਨ ਦਾ ਜਮਾ ਬਿਲਕੁਲ ਨਿੱਕਾ ਜਿਹਾ। ਤੇ ਇਹ ਕਿੰਨੇ ਚ ਦੇ ਦਾਂਗੇ ਗੁਰਪ੍ਰੀਤ ਫਿਰ ਬੱਚੇ ਆਪਾਂ?
ਇਹਦਾ ਵੀ ਮੁੱਲ ਬਿਆਲੀ ਹਜ਼ਾਰ ਆ ਬਈ। ਹਾਂ ਦੋਨਾਂ ਦਾ ਮੁੱਲ ਬਿਆਲੀ ਗੱਭਣਾਂ ਦਾ,
ਇਹਦੇ ਵੈਲਿਊ ਮਾਨਤਾਨ ਹੋ ਜਾਊਗਾ। ਤੇ ਜੇ ਕਿਸੇ ਨੇ ਜੋੜਾ ਮੰਗ ਲਿਆ ਫਿਰ ਵੱਧ ਕਰ ਦੇਂਗਾ।
ਫਿਰ ਹੋ ਵੱਧ ਮਾਨਤਾਨ ਕਰ ਦਾਂਗੇ।
ਠੀਕ ਆ ਠੀਕ ਆ। ਲੈ ਮਿੱਤਰੋ, ਇਹ ਹੈਗੀ ਆ ਪੌਣੇ ਕੁ ਤਿੰਨ ਮਹੀਨੇ ਗੱਭਣ ਤੇ ਅੱਖਾਂ ਅੱਖਾਂ ਤੇ ਕੰਨ ਦੇਖੋ ਇੱਥੇ ਟੋਆ ਹਨਾ, ਚੰਗੀ ਆ ਬਰੀਡ ਵਾਲੇ ਪੱਖ ਤੋਂ। ਚੱਲ ਪੁੱਤ ਓਏ, ਤੇ ਤੁਹਾਨੂੰ ਦੋਨਾਂ ਬੱਚਿਆਂ ਬਾਅਦ ਟਿਕਾਈ ਨਾਲ ਥਾਂ ਦਿਖਾ ਦਿੰਦੇ ਆਪਾਂ। ਥੋੜਾ ਤੁਹਾਨੂੰ ਕਈ ਵਾਰੀ ਪਸ਼ੂ ਨੂੰ ਆਦਤ ਜੀ ਹੁੰਦੀ ਹੱਥ ਲਵਾਉਣ ਤੋਂ ਤੜਫਣ ਇਹਦੀ।
ਇਹਦੇ ਬਈ ਆਪਾਂ ਦੱਸ ਦਿੰਦੇ ਵਿੱਚ ਫੋਟ ਸੀ ਮਾੜੀ ਜਿਹੀ ਰਬੜ ਲਾਈ ਵੀ ਆ, ਬਿਲਕੁਲ ਮਾਮੂਲੀ ਜੀ ਸਰਾਖ ਹੈ ਨਹੀਂ ਸੀ ਉਹ ਚ।
ਇਸ ਬੱਚੀ ਦੇ ਦੋ ਨੰਬਰ ਦੇ।
ਹਾਂ ਇਹ ਦੋ ਨੰਬਰ ਵਾਲੇ ਦੇ।
ਠੀਕ ਆ ਠੀਕ। ਤਾਂ ਤੁਹਾਨੂੰ ਪਹਿਲੀ ਬੱਚੀ ਦਿਖਾ ਦਿੰਦਾ, ਇਹ ਇੱਥੋਂ ਨਿਗਾਹ ਮਾਰ ਲੈ। ਲੈ ਹੁਣ ਆਪ ਹੀ ਦਿਖਾਤੇ ਕਰਮ ਵਾਲੀ ਨੇ।
ਹਾਂ ਉਹ ਡਰਦੀ ਸੀ ਥੋੜਾ ਬਈ,
ਹਾਂ, ਉਹ ਥੋੜਾ ਡਰਦੀ ਸੀ।
ਇਹਦਾ ਗੱਦਾ ਪੜਦੀ ਆਉਂਦੀ ਆ ਪੂਰਾ, ਵੈੜ ਆ ਵੀ ਗੱਦਾ ਪੜਦੀ ਆਉਂਦੀ ਆ।
ਹੂੰ, ਗੱਦਾ ਪੱਟਦੀ ਆਉਂਦੀ। ਹੂੰ, ਅੱਛਾ, ਪੰਜਵੀਂ ਛੋਟੀ ਬਚੀ ਹੈ ਨਾ, ਉਹ ਸੁੱਕਣ ਚ ਲੱਗ ਗਈ ਨਾ।
ਹਾਂ ਛੋਟਾ ਜਿਹਾ ਬੱਚਾ ਸੀ, ਆਪਾਂ ਫਿਰ ਵੀ ਰਬੜ ਲਾਤੀ, ਡਾਕਟਰ ਤੋਂ ਲਵਾਈ ਆ ਤੇ ਉਹਦਾ ਝਾੜ ਜੂ ਚਾਰ ਪੰਜ।
ਹਾਂ, ਬਾਕੀ ਥਣਾ ਗਾ ਸੋਹਣਾ ਗਾ ਨਾ।
ਹਾਂਜੀ ਬਾਈ।
ਠੀਕ ਹੈ। ਲੈ ਬੱਚੇ ਦੀ ਬਰੀਡ ਦੁਬਾਰਾ ਦੇਖ ਸਕਦੇ ਹੋਗੇ। ਦੋਨੇ ਬੱਚੀਆਂ ਗੱਭਣ ਚੈੱਕ ਪਾ, ਜਿਹੜਾ ਭਰਾ ਖਰੀਦੂਗਾ ਕੋਲੇ ਆ ਕੇ ਚੈੱਕ ਕਰਵਾ ਸਕਦਾ ਗਾ। ਤੇ ਆਹ ਬੱਚੀ ਵੀ ਤਿੰਨ ਨੰਬਰ ਤੇ ਆਈ ਗੁਰਪ੍ਰੀਤ ਆਪਣੇ ਕੋਲੇ ਇਹ।
ਇਹ ਬਾਈ ਸਾਢੇ ਕੁ ਸੱਤ ਮਹੀਨਿਆਂ ਦੀ ਵੱਛੀ ਆ।
ਠੀਕ ਹੈ, ਥਣ ਦਿਖਾ ਦਈਏ ਆਪਾਂ।
ਹਾਂ ਸੱਤ ਅੱਠ ਮਹੀਨੇ ਦੇ ਮੰਨੋ। ਹਾਂ ਥਣ ਦਿਖਾਣਾ, ਥਣ ਇਹਦੇ ਚਾਰ ਹੀ ਆ, ਕੋਈ ਫੋੜ ਛਾਂਗ ਨਹੀਂ।
ਹੂੰ, ਥਣ ਬਹੁਤ ਸੋਹਣੇ ਗੈਪ ਚ ਨਾ।
ਹਾਂ ਬਾਈ ਥਣ ਪੂਰਾ ਗੁਲਾਬੀ ਮੋਟਾ ਥਣ ਕੱਢੂਗੀ।
ਹੂੰ, ਪੂਰਾ ਵਧੀਆ ਮੁੱਠੀ ਹੱਥ ਚਵਾਈ ਵਾਲਾ ਨਾ।
ਹਾਂ
ਤੇ ਲਗਭਗ ਸੱਤ ਅੱਠ ਕਿਲੋ ਬੱਚਾ ਗਾ ਤੇ ਥਣ ਤੁਹਾਨੂੰ ਦਿਖਾ ਦੇ ਚਾਰ ਹੀ ਆ। ਬਾਕੀ ਚਮਕਦਾ ਬੱਚੀ ਦੀ ਇਹਦੀ ਬਹੁਤ ਜ਼ਿਆਦਾ ਗੀ।
ਬੋਦੀ ਵਾਲਾ ਬੱਚਾ ਪੂਰਾ ਵਧੀਆ ਪਲੀ ਵੀ ਆ ਬੱਚੀ ਇਹ ਵੀ।
ਹੂੰ, ਹਾਈਟ ਵਾਲੇ ਪੱਖ ਤੋਂ ਠੀਕ ਹੈ ਨਾ ਬੱਚੀ, ਜਿਵੇਂ ਉਮਰ ਛੋਟੀ ਹੈਗੀ।
ਹਾਂ ਹਾਂ ਬਾਈ ਜਮਾ ਕੱਚੀ ਬੱਚੀ ਆ।
ਹੂੰ, ਇਹ ਕਿੰਨੇ ਚ ਆਪਾਂ ਦੇ ਦਿਆਂ ਬੱਚਾ?
ਇਹਦਾ ਮੁੱਲ ਬਈ ਅਠਾਰਾਂ ਹਜ਼ਾਰ ਰੁਪਈਆ, ਮਾਨਤਾਨ ਹੋ ਜਾਊਗਾ ਇਹਦਾ ਵੀ।
ਵਧੀਆ ਹੋ ਜਾਊਗਾ ਵਿੱਚ ਹੀ ਥੋੜਾ ਜਿੰਨਾ ਕੁ ਹੁੰਦਾ ਨਵੇੜ ਦੇ ਮਾਨ ਤਾਂ ਕਿੰਨਾ ਕਰਨਾ ਹੋਰ ਕਰਦੇ।
ਹਾਂ ਮਾਨਤਾਨ ਵਧੀਆ ਕਰਦਾ ਖੁੱਲਾ ਹੈ। ਪੰਦਰਾਂ ਹੀ ਦੇ ਦਾਂਗੇ ਬਈ ਯਾਰ।
ਹਾਂ, ਮੈਨੂੰ ਇਹ ਸਤਾਰਾਂ ਤੋਂ ਕਹਿਣ ਲੱਗਿਆ, ਮੈਂ ਤੈਨੂੰ ਪੰਦਰਾਂ ਪੰਦਰਾਂ ਤੋਂ ਮੈਂ ਵੀ ਕਹਿਣੀ ਸੀਗਾ ਤਾਂ ਪੰਦਰਾਂ ਛੋਟ ਛੱਪਾ ਕਰਦੇ ਹੋ ਜਿੰਨਾ ਕਰਨਾ ਨਾ।
ਨਹੀਂ ਪੰਦਰਾਂ ਦੀ ਦੇ ਦਾਂਗੇ ਜਮਾ ਹੁਣ। ਹਾਂ ਹਾਂ ਕੋਈ ਨਹੀਂ ਜਾਇਜ਼।
ਹਾਂ, ਬਿਲਕੁਲ ਜਾਇਜ਼ ਰੇਟ ਆ। ਦੇਖੋ ਬਾਈ ਨੇ ਕੋਈ ਬਾਹਲਾ ਇਹੋ ਨਹੀਂ ਕਰਿਆ ਨਾ। ਜਿੰਨੇ ਤੁਹਾਨੂੰ ਦਿਖਾਇਆ ਦੋ ਨਗ ਪਹਿਲੇ, ਤੀਜਾ ਨਾਲ ਦਾ। ਕਮੈਂਟ ਜ਼ਰੂਰ ਦੱਸੋ ਵੀ ਰੇਟ ਵਾਈਜ਼ ਵਾਜਬ ਹੈ ਜਾਂ ਨਜਾਇਜ਼ ਹੈ, ਜਾਇਜ਼ ਹੈ ਨਾ। ਰੇਟ ਬਿਲਕੁਲ ਜਾਇਜ਼ ਨੇ। ਆਹ ਬੱਚੇ ਮੈਂ ਤੋਰ ਨੂੰ ਰਹਿਣ ਨਹੀਂ ਦਿੰਦੇ ਆਪਾਂ ਗੁਰਪ੍ਰੀਤ, ਛੋਟੇ ਬੱਚੇ ਨਾ।
ਹਾਂ ਬਈ, ਛੋਟੇ ਤਿੰਨੇ ਊਂ ਦਿਖਾ ਦੇ।
ਹਾਂ, ਉਹ ਹੀ ਦਿਖਾ ਦਿੰਦੇ ਆਪਾਂ।
ਇਹ ਮੰਨ ਕੇ ਚੱਲੋ ਵੀ ਤਿੰਨੇ ਚਾਰ ਚਾਰ ਮਹੀਨਿਆਂ ਦੇ ਇੱਥੇ ਜੇ ਆ ਬਸ।
ਲੰਗ ਲੁੰਗ ਤਾਂ ਗਰੰਟੀ ਉਹਨਾਂ ਦੀ ਹੈ ਨਾ। ਹੂੰ ਲੈ ਪਹਿਲਾਂ ਚਾਰ ਬੱਚੇ ਥਾਂ ਦੇਖ ਲਓ ਤੁਸੀਂ ਨਾ, ਤੇ ਇੱਥੋਂ ਦੇ ਲੈ।
ਬਰੀਡ ਬਰੀਡ ਬਹੁਤ ਚੰਗੀ ਆ ਬਈ, ਕੰਨ ਕੁੰਨ ਵੇਖੋ ਬੱਚੀ ਦਾ।
ਹਾਂ, ਇਹ ਕਿੰਨੇ, ਚਾਰ ਕਿ ਮਹੀਨੇ ਦਾ, ਪੰਜ ਦਾ?
ਇਹ ਸਾਢੇ ਕੁ ਚਾਰ ਮਹੀਨਿਆਂ ਦੇ ਆ ਦੋਨੇ ਬਈ, ਆਹ ਚਾਰ ਕੁ ਮਹੀਨਿਆਂ ਦੀ ਆ ਬੱਚੀ ਤਿੰਨ ਇਹਨਾਂ ਲਈ।
ਠੀਕ ਹੈ, ਠੀਕ ਹੈ। ਲਾ ਦੇਖ ਸਕਦੇ ਹੋਗੇ ਪੰਜ ਨੰਬਰ।
ਹਾਂ, ਇਹਦੇ ਵੀ ਥਣ ਥੁਣ ਚਾਰ ਹੀ ਆ ਬੱਚਿਆਂ ਦੀ,
ਹੂੰ ਬਸ ਛੱਡ।
ਡਰਦੀ ਆ ਥੋੜਾ।
ਹਾਂ, ਤੇ ਬਾਕੀ
ਫੇਸ ਫੂਸ ਕੁਆਲਿਟੀ ਬਹੁਤ ਸੋਹਣੀ ਆ ਇਹਦੀ ਵੀ, ਖਰਗੋਸ਼ ਵਰਗੇ ਬੱਚੇ ਆ।
ਹੂੰ ਕੰਨ ਕੋਲ ਜਿਵੇਂ ਖਰਗੋਸ਼ ਦੇ ਬੱਚੇ ਆ ਨਾ ਤੱਕ ਤਰ੍ਹਾਂ ਦੇ ਨਾ।
ਹਾਂ, ਝੋਲੀ ਇਹਦੀ ਵੀ, ਅੰਡਲ ਦੇ ਵੀ ਚਾਰ ਹੀ ਆ।
ਠੀਕ ਹੈ, ਤੇ ਆਹ ਆ ਗਿਆ ਆਪਣੇ ਕੋਲ ਲਾਸਟ ਨਾ।
ਹਾਂ
ਹੂੰ ਝੋਲੀ ਦੀ ਵੀ ਸੋਹਣੀ ਹੈ। ਬਸ ਠੀਕ ਹੈ, ਤੇ ਬਾਕੀ ਬਰੀਡ ਦੇਖ ਸਕਦੇ ਹੋਗੇ।
ਹਾਂ,
ਇਹ ਤਿੰਨੇ ਬੱਚੇ ਕਿੰਨੇ ਚ ਦੇ ਨੇ ਆਪਾਂ?
ਇਹ ਤਿੰਨਾਂ ਦਾ ਮੁੱਲ ਬਈ ਬੱਤੀ ਹਜ਼ਾਰ ਆ, ਤੀਹ ਦੇ ਦੇ ਦਿਆਂਗੇ,
ਤੀਹ ਹਜ਼ਾਰ ਦੇ ਤਿੰਨੇ?
ਤੀਹ ਦੇ ਦੇ ਦਿਆਂਗੇ। ਹਾਂ ਬਈ, ਹਾਂ ਤਿੰਨੇ ਹੀ ਦੇ ਦਿਆਂਗੇ ਤੀਹ ਦੇ।
ਜਮੀ ਜਾਇਜ਼ ਫਿਰ ਤਾਂ ਰੇਟ ਆ ਮੈਂ।
ਹਾਂ, ਜਮਾਂ ਜਾਇਜ਼ ਆ ਬਈ,
ਠੀਕ ਹੈ, ਦਸ ਹਜ਼ਾਰ ਚ ਵੀ ਤਾਂ ਪੈ ਗਿਆ ਬੱਚਾ, ਦਸ ਹਜ਼ਾਰ ਦਾ
ਦਸ ਦਸ ਹਜ਼ਾਰ ਦਾ ਬੱਚਾ ਬਸ। ਮਾਨਤਾ ਨੇ ਇਹਨਾਂ ਦਾ ਬਸ ਇਹੀ ਆ ਵੀ ਬੱਤੀ ਮੁੱਲ ਆ, ਤੀਹ ਦੇ ਦੇ ਦਿਆਂਗੇ ਆਪਾਂ। ਬਰੀਡ ਬਰੂਡ ਦੇ ਅੰਦਰ ਪੂਰੇ ਚੰਗੇ ਬੱਚੇ ਆ।
ਫੇਰ ਤਾਂ ਕੁਛ ਵੀ ਰੇਟ ਨਹੀਂ।
ਹਾਂ
ਹੂੰ ਆਹ ਬੱਚਾ ਤੁਹਾਨੂੰ ਦਸ ਹਜ਼ਾਰ ਚ ਮਿਲ ਜੂਗਾ। ਠੀਕ ਹੈ, ਤੇ ਆਹ ਜਿਹੜਾ ਹੈਗਾ ਚਾਰ ਨੰਬਰ ਬੱਚਾ ਤੁਹਾਨੂੰ ਇਹ ਵੀ ਦਸ ਹਜ਼ਾਰ ਚ ਮਿਲ ਜੂਗਾ। ਤੇ ਜਿਹੜਾ ਹੈਗਾ ਤਿੰਨ ਨੰਬਰ ਤੇ ਇਹ ਤੁਹਾਨੂੰ ਮਿਲ ਜੂ ਪੰਦਰਾਂ ਚ। ਤੇ ਜਿਹੜਾ ਆਹ ਦੋ ਬੱਚਾ ਗੱਭਣ ਚੈੱਕ ਪਾਸ ਨਹੀਂ ਆ, ਬਿਆਲੀ ਬਿਆਲੀ ਮੁੱਲ ਹੈ।
ਹਾਂ, ਬਿਆਲੀ ਬਿਆਲੀ ਬਈ।
ਠੀਕ ਹੈ।
ਇਹਨਾਂ ਦਾ ਮਾਨਤਾਨ ਹੋ ਜਾਊਗਾ, ਇਹਦਾ ਇਹਦਾ ਆਪਾਂ ਦਸ ਹੀ ਦਿੱਤਾ, ਪੰਦਰਾਂ ਉਹਨਾਂ ਦਾ ਬਸ ਫਿਕਸ ਵਾਲਾ ਕੰਮ ਹੀ ਆਪਣਾ ਬਈ, ਆਪਾਂ ਮੰਗਿਆ ਹੀ ਉਹਨਾਂ, ਕੋਈ ਵੱਧ ਮੁੱਲ ਕਰਿਆ ਹੀ ਨਹੀਂ।
ਹਾਂ ਹਾਂ ਨਾ ਜਾਇਜ਼ ਰੇਟ ਹੈ। ਇੱਦੋਂ ਤਾਂ ਹੁਣ ਕੀ ਰੱਬ ਦਾ ਨਾਮ ਇੱਦੋਂ ਹਨਾ ਕੀ ਆਊਗਾ, ਅੱਠ ਦਸ ਹਜ਼ਾਰ ਤਾਂ ਮੇਮ ਨਹੀਂ ਆਉਂਦੇ ਹੈਗੇ।
ਹਾਂ, ਵਧੀਆ ਮੱਖਣ ਵਰਗੇ ਪਲੇ ਵੇ ਆ ਬੱਚੇ।
ਹੂੰ ਟੋਟਲ ਬਾਈ ਕੋਲੇ ਛੇ ਨਗ ਹੈ।
ਹਾਂ।
ਹੁਣ ਜਿਹੜੇ ਭਰਾ ਨੂੰ ਜਿਹੜਾ ਪਸੰਦ ਆਊਗਾ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।